ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਜੇਠ ਮਹੀਨੇ ਦੀ ਸੰਗਰਾਂਦ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਤੁਹਾਨੂੰ ਅਸੀਂ ਐਡੀਲੇਡ ਵਿਖੇ ਡੰਕਨ ਪਾਰਕ ਵਿੱਚ ਸੰਗਰਾਂਦ ਮਨਾਈ ਗਈ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਤੇ ਇਹਦੇ ਵਿੱਚ ਜੋ ਇੰਡੀਆ ਪਾਕਿਸਤਾਨ ਦੀ ਜੰਗ ਆ, ਉਹਦੇ 'ਤੇ ਵੀ ਫਿਕਰ ਕੀਤਾ ਗਿਆ ਸੰਗਤ ਵੱਲੋਂ ਤੇ ਅਰਦਾਸ ਕਰਕੇ ਪਰਮਾਤਮਾ ਅੱਗੇ ਅਰਦਾਸ ਕੀਤੀ ਗਈ ਬਈ ਸਾਰਿਆਂ ਨੂੰ ਸੁੱਖ ਸ਼ਾਂਤੀ ਰੱਖੇ, ਦੋਹਾਂ ਮੁਲਕਾਂ ਦੇ ਵਿੱਚ ਜਿਹੜੀ ਸ਼ਾਂਤੀ ਬਣੀ ਰਹੇ ਤੇ ਸਾਰਿਆਂ ਨੂੰ ਤੰਦਰੁਸਤੀ ਪਰਮਾਤਮਾ ਬਖਸ਼ੇ, ਅਰਦਾਸ ਕੀਤੀ ਗਈ। ਤੇ ਜਾਣ ਵਾਲੀ ਸੰਗਤ ਨੂੰ ਸ਼ੁਭ ਕਾਮਨਾ ਦਿੱਤੀਆਂ ਗਈਆਂ ਤੇ ਨਵੇਂ ਆਏ ਮੈਂਬਰਾਂ ਨੂੰ welcome ਕੀਤਾ ਗਿਆ, ਜੀ ਆਇਆਂ ਕਿਹਾ ਗਿਆ। ਤੇ ਬੇਨਤੀ ਹੈ ਵੀ ਜਿਨ੍ਹਾਂ ਨੇ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲੈਣ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ।
ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵਹੁ, ਆਪ ਹਾਥ ਦੇ ਮੋਹਿ ਬਚਾਵਹੁ। ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋਰ ਰੱਛਾ ਨਿਜ ਕਰ ਦੇ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਤੁਮਹਿ ਛਾੜ ਕੋਈ ਅਵਰ ਨ ਧਿਆਊਂ, ਜੋ ਵਰ ਚਾਹੂੰ ਸੋ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ ਤਾਰੀਐ,
ਸਤਰ ਹਮਾਰੇ ਮਾਰੀਐ,
ਆਪ ਹਾਥ ਦੇ ਮੁਝੈ ਉਬਰੀਐ।
ਜੋ ਅਪਰਾਧ ਨਿਵਾਰੀਐ।
ਜੋ ਸਦਾ ਹਮਾਰੇ ਪੱਛਾ, ਰਾਖ ਲਿਓ ਦੀਨ ਬੰਧ ਦੁਸ਼ਟਨ ਕੇ ਹੰਤਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ,
ਸਕਲ ਕਾਲ ਕਾ ਕੀਆ ਤਮਾਸ਼ਾ।
ਕਾਲ
ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜੱਛਨ ਉਪਜਾਇਓ।
ਕਿੱਦਾਂ ਜੀ?
ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਸਕਲ ਪ੍ਰਜਾ ਜਿਨ ਆਪ ਸਵਾਰੀ, ਸੇਵਕਨ ਕੋ ਸਭ ਗੁਣ ਸੁਖ ਦਿਓ, ਸਤਰਨ ਕੋ ਪਲ ਮੋ ਬਧ ਕੀਓ।
ਹਮਾਰੀ
ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੇ, ਘਟ ਘਟ ਕੇ ਜਬ ਕਰਤ ਕਰਾ ਕਰਤਾਰਾ, ਪ੍ਰਜਾ ਧਰਤ ਦੇਹ ਅਪਾਰਾ।
ਪਟ ਪਟ ਕੀ ਜਾਣੈ।
ਜਬ ਅਕਰਤ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੇ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਬੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛ ਭੇਦ ਨ ਜਾਣਤ। ਮਹਾਦੇਵ ਕੋ ਕਹਿਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਭਿਵ। ਆਪ ਆਪਣੀ ਬੁਧਿ
ਵਰਨਤ ਭਿੰਨ ਭਿੰਨ ਤੁਹਿ ਤੇਤੀ।
ਤੁਮਰਾ ਲਖਾ ਨ ਜਾਏ ਪਸਾਰਾ।
ਕੇ ਬਿਧ ਸਜਾ ਪ੍ਰਥਮ ਸੰਸਾਰਾ।
ਏਕੈ ਰੂਪ ਅਨੂਪ ਸਰੂਪਾ।
ਰੰਕ ਭਇਓ ਰਾਵ ਕਹੀਂ ਭੂਪਾ।
ਅੰਡਜ ਜੇਰਜ ਸੇਤਜ ਕੀਨੀ।
ਉਤਭੁਜ ਖਾਨ ਬਹੁ ਰਚ ਦੀਨੀ।
ਕਹੂੰ ਫੂਲ ਰਾਜਾ ਹੋਇ ਬੈਠਾ।
ਕਹੂੰ ਸਿਮਟ ਭਇਓ ਸੰਕਟ ਇਕੈਠਾ।
ਸਗਰੀ ਸ੍ਰਿਸ਼ਟ ਦਿਖਾਏ ਅਚੰਭਵ।
ਆਦਿ ਜੁਗਾਦਿ ਸਰੂਪ ਸੁਯੰਭਵ।
ਅਬ ਰੱਛਾ ਮੇਰੀ ਤੁਮ ਕਰੋ।
ਸਿੱਖ ਉਬਾਰ ਅਸਿੱਖ ਸੰਘਰੋ।
ਦੁਸ਼ਟ ਜਿਤੇ ਉਠਵਤ ਉਤਪਾਤਾ।
ਸਕਲ ਮਲੇਛ ਕਰੋ ਰਣ ਘਾਤਾ।
ਜੇ ਅਸਿਧੁਜ ਤਵ ਸਰਨੀ ਪਰੇ।
ਤਿਨ ਕੇ ਦੁਸ਼ਟ ਦੁਖਿਤ ਹੋਵੈ ਮਰੇ।
ਪੁਰਖ ਜਵਨ ਪਗ ਪਰੇ ਤਿਹਾਰੇ।
ਤਿਨ ਕੇ ਤੁਮ ਸੰਕਟ ਸਭ ਟਾਰੇ।
ਜੋ ਕਲ ਕੋ ਇਕ ਬਾਰ ਧਿਐਹੈ।
ਤਾਕੇ ਕਾਲ ਨਿਕਟ ਨਹੀਂ ਆਏ।
ਰੱਛਾ ਹੋਏ ਤਾਹਿ ਸਭ ਕਾਲਾ। ਦੁਸ਼ਟ ਅਰਿਸ਼ਟ ਟਰੈ ਤਤਕਾਲਾ। ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰਿਹੋ। ਤਾਕੇ ਤਾਪ ਤਨਕ ਮਹਿ ਹਰਿਹੋ। ਰਿੱਧ ਸਿੱਧ ਘਰ ਮੋ ਸਭ ਹੋਈ। ਦੁਸ਼ਟ ਛਾਹ ਛੁਐ ਸਕੇ ਨ ਕੋਈ। ਏਕ ਬਾਰ ਜਿਨ ਤੁਮੈ ਸੰਭਾਰਾ। ਕਾਲ ਫਾਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ।
ਦਾਰਿਦ ਦੁਸ਼ਟ ਦੋਖ ਤੇ ਰਹਾ। ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ। ਦੁਸ਼ਟ ਦੋਖ ਤੇ ਲੇਹੁ ਬਚਾਈ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ ਮੈਂ ਨ ਸਭ ਤੋਹਿ ਵਖਾਨਿਓ। ਦੋਹਰਾ। ਸਗਲ ਦੁਆਰ ਕੋ ਛਾਡ ਕੈ ਗਇਓ ਤੁਹਾਰੋ ਦੁਆਰ। ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਕੋ ਛਾਡ ਕੈ ਗਇਓ ਤੁਹਾਰੋ ਦੁਆਰ। ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਵਾਹਿਗੁਰੂ ਜੀ ਕਾ
ਜੀਉ ਪਿੰਡ ਸਭ ਤੇਰੀ ਰਾਸ।
ਤੁਮ ਮਾਤ ਪਿਤਾ ਹਮ
ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਕੋਈ ਨ ਜਾਣੇ ਤੁਮਰਾ ਅੰਤ। ਤੂੰ ਲਿਓ ਜਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰਧਾਰੀ। ਤੁਮ ਤੇ ਹੋਇ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ।
ਅਰਦਾਸ ਇੱਕ ਓੰਕਾਰ ਸ੍ਰੀ ਭਗਉਤੀ ਜੀ ਸਹਾਈ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਈ। ਅਰਜਨ ਹਰਗੋਬਿੰਦ ਨੋ ਸਿਮਰਹੁ ਸ੍ਰੀ ਹਰਿ ਰਾਈ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਿਮਰੀਐ, ਘਰ ਨੌ ਨਿਧ ਆਵੈ ਧਾਈ, ਸਭ ਥਾਈ ਹੋਏ ਸਹਾਈ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅੰਮ੍ਰਿਤ ਕੇ ਦਾਤੇ, ਦੇਗ ਤੇਗ ਦੇ ਧਨੀ, ਸਭ ਥਾਈ ਹੋਣਾ ਜੀ ਸਹਾਈ। ਦਸਾਂ ਪਾਤਸ਼ਾਹਾਂ ਦੀ ਪਰਮ ਪਵਿੱਤਰ ਜੋਤ ਜ਼ਹਰਾ ਜ਼ਹੂਰ ਸਰਬ ਕਲਾ ਭਰਪੂਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ। ਆਜ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਵੇਖ ਕੇ ਅਣਡਿੱਠ ਕੀਤਾ, ਤਿਨਾਂ ਬੇਅੰਤ ਪਿਆਰਿਆਂ ਗੁਰੂ ਦੁਲਾਰਿਆਂ ਸਿੰਘ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਈ, ਖੋਪਰੀਆਂ ਉਤਰਵਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਤਿਨਾਂ ਬੇਅੰਤ ਪਿਆਰਿਆਂ ਗੁਰੂ ਦੁਲਾਰਿਆਂ ਸਿੰਘ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ। ਪੰਜਾਂ ਤਖਤਾਂ ਸਰਬੱਤਰ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੈ ਜੀ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਈ, ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਬੁੱਧ ਦਾਨ, ਵਿਵੇਕ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲਣਾ ਜੀ। ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪਾਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਜੀਓ। ਹੇ ਨਿਮਾਣਿਆਂ ਦੇ ਮਾਣ, ਨਿਤਾਣੇ ਤਾਣ, ਨਿਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪਤ, ਨਿਧੜੇ ਤੇ ਤਾਰ ਜੀ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਧਾਮ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ, ਦੇ ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਨੂੰ ਬਖਸ਼ਿਸ਼ ਕਰੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗੱਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਧੜੇ ਤੇ ਤਾਰ ਜੀ, ਆਪ ਦਾ ਕੋਟਾਨ ਕੋਟ ਸ਼ੁਕਰ ਹੈ। ਆਪ ਜੀ ਨੇ ਦਾਤਾਰ ਪ੍ਰਭੂ ਜੀ ਸੁੰਦਰ ਸੰਗਰਾਂਦ ਦਾ ਦਿਹਾੜਾ ਬਖਸ਼ਿਸ਼ ਕੀਤਾ ਹੈ ਦਾਤਾ ਜੀ। ਇਸ ਨੂੰ ਮਨਾਉਂਦਿਆਂ ਹੋਇਆਂ ਆਪ ਜੀ ਦੇ ਸਿੱਖਾਂ ਸੇਵਕਾਂ ਨੇ ਦਾਤਾ ਜੀ ਜਪਜੀ ਸਾਹਿਬ, ਸੁਖਮਨੀ ਸਾਹਿਬ, ਚੌਪਈ ਸਾਹਿਬ ਅਤੇ ਦਾਤਾਰ ਪ੍ਰਭੂ ਜੀ ਛੇ ਪੌੜੀਆਂ ਆਨੰਦ ਸਾਹਿਬ ਜੀ ਦਾ ਜਾਪ ਕੀਤਾ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ, ਕੋ ਤੋਂ ਸ਼ੁੱਧ ਬਾਣੀ ਪੜ੍ਹਨ ਦੀ ਸਮੱਥ ਬਖਸ਼ਿਸ਼ ਕਰਨੀ, ਦੁੱਖਾਂ ਕਲੇਸ਼ਾਂ ਕਸ਼ਟਾਂ ਵਿਘਨਾਂ ਨਾਸ਼ ਕਰਨਾ, ਭਜਨ ਬਾਣੀ ਦੇ ਪ੍ਰਕਾਸ਼ ਕਰਨਾ ਦਾਤਾ ਪ੍ਰਭੂ ਜੀ।
ਨਾ ਹੀ ਖੁਸ਼ੀਆਂ ਵਿੱਚ ਦਾਤਾ ਕੋਈ ਆਪਦੇ ਸੰਗਤਾਂ ਵੱਲੋਂ ਬੀਬੀ ਗੁਰਵੰਤ ਕੌਰ ਕਾਤਰੋਂ ਤੇ ਬੀਬੀ ਸ਼ਵੇਤਾ ਦੇਗ ਲੈ ਕੇ ਹਾਜ਼ਰ ਹੋਏ ਹਨ। ਦਾਤਾ ਵੀ ਇਹਨਾਂ ਦੀ ਦੇਗ ਆਪਣੇ ਦਰ ਪ੍ਰਵਾਨ ਕਰਨੀ। ਦਾਤਾਰ ਵੀ ਜਿਨ੍ਹਾਂ ਖਜ਼ਾਨੇ ਚੋਂ ਦੇਗਾਂ ਆਈਆਂ ਸੇ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਹਰ ਮੈਦਾਨ ਫਤਿਹ, ਹਰ ਮੈਦਾਨ ਅੰਗ ਸੰਗ ਰਹਿ ਕੇ ਸਾਈ ਦੁੱਖਾਂ ਕਲੇਸ਼ਾਂ ਕਸ਼ਟਾਂ ਵਿਘਨਾਂ ਦਾ ਨਾਸ਼ ਕਰਨਾ, ਭਜਨ ਬਾਣੀ ਪ੍ਰਕਾਸ਼ ਨੂੰ ਦਿਨ ਦੁੱਗਣੀ ਰਾਤ ਚੌਕੀ ਚੌਗਣੀ ਤਰੱਕੀ ਬਖਸ਼ਿਸ਼ ਕਰਨੀ ਦਰ ਪਰ ਜੀ। ਇਸੇ ਤਰ੍ਹਾਂ ਹੋਰ ਸੰਗਤਾਂ ਵੱਲੋਂ ਦਾਤਾਰ ਜੀ ਮਿਲ ਕਰਕੇ ਆਪਦੇ ਸੰਗਤਾਂ ਵਾਸਤੇ ਬਹੁਤ ਸਾਰੀਆਂ ਮਠਾਈਆਂ ਆਦਿ ਚਾਹ ਦੇ ਲੰਗਰ ਲਿਆਂਦੇ ਹਨ। ਤਾਂ ਆਪ ਸਭ ਦੇ ਨਾਮ ਜਾਣੀ ਜਾਣ ਹੋਵੇ ਤਾਂ ਮਿਹਰ ਕਰਨੀ, ਦੁੱਖਾਂ ਦਾ ਨਾਸ਼ ਕਰਨਾ। ਜਿਨ੍ਹਾਂ ਜਿਨ੍ਹਾਂ ਖਜ਼ਾਨਿਆਂ ਚੋਂ ਜੇ ਰਸਨਾ ਵਸਤਾਂ ਆਈਆਂ ਤਾਂ ਰਸਨਾ ਭਗਦੇ ਭੰਡਾਰੇ ਭਰਪੂਰ ਕਰਨੇ, ਦੁੱਖਾਂ ਕਲੇਸ਼ਾਂ ਕਸ਼ਟਾਂ ਵਿਘਨਾਂ ਨਾਸ਼ ਕਰਨਾ, ਭਜਨ ਬਾਣੀ ਦੇ ਪ੍ਰਕਾਸ਼ ਕਰਨਾ। ਦਾਤਾ ਜੀਓ, ਆਪ ਜੀ ਦੇ ਅੱਗੇ ਜੋਦੜੀ ਬੇਨਤੀ ਹੈ ਦਾਤਾ ਪ੍ਰਭੂ ਜੀਓ, ਭਾਰਤ ਤੇ ਪਾਕਿਸਤਾਨ ਵਿੱਚ ਜੋ ਜੰਗ ਲੱਗੀ ਹੈ ਤਰ ਵੀ ਇਸ ਇਸ ਦੇ ਵਿੱਚ ਸ਼ਾਂਤੀ ਬਖਸ਼ਿਸ਼ ਕਰਨੀ, ਆਪਣਾ ਆਪ ਵਰਤ ਕੇ ਦੋਹਾਂ ਮੁਲਕਾਂ ਵਿੱਚ ਦਾਤਾ ਵੀ ਸ਼ਾਂਤੀ ਬਖਸ਼ਿਸ਼ ਕਰਨੀ ਸਾਰੀ ਅਰਦਾਸ ਹੈ ਜੀ। ਮਿਹਰ ਕਰਨੀ। ਇਸ ਵੇਲੇ ਆਪ ਇਹ ਦੇਗ ਹਾਜ਼ਰ ਹੈ ਆਪਣੇ ਦਰ ਪ੍ਰਵਾਨ ਭੋਗ ਲੱਗੇ, ਭੋਗ ਲੱਗਾ ਪ੍ਰਸਾਦ ਸਰਬ ਸੰਗਤ ਦੀ ਰਸਨੀ ਲਾਇਕ ਜੋ ਜੋ ਛਕੇ ਆਪ ਜੀ ਦਾ ਨਾਮ ਸਤਨਾਮ ਸ੍ਰੀ ਵਾਹਿਗੁਰੂ ਜਪੇ। ਅੜੇ ਸੋ ਝੜੇ ਸ਼ਰਨ ਪਰੇ ਸੋ ਤਰੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਸ ਆਗੇ ਸਭ ਨਿਵੰਨ, ਹਰ ਸੱਜਣ ਧਾਵਣ ਲੱਗਿਆ ਕਿਸੇ ਨਾ ਦੇਈ ਬੰਨ। ਹਰ ਜੇਠ ਜੁੜੰਦਾ ਲੋੜੀਐ, ਜਿਸ ਆਗੇ ਸਭ ਨਿਵੰਨ, ਹਰ ਸੱਜਣ ਧਾਵਣ ਲੱਗਿਆ ਕਿਸੇ ਨਾ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣ ਜੇਤੇ ਮਨ ਭਾਵਨ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਆਪਣ ਲਿਆ ਜੇ ਮਿਲੈ ਵਿਛਣ ਕਿਉ ਰੋਵਨ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਹਰ ਜੇੜ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਹਰ ਜੇੜ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਮਗਰ ਕਵਰ ਕਰ ਲਿਆ ਮਾਨ ਸਾਹਿਬ ਨੂੰ।
ਅੱਜ ਜੇਠ ਮਹੀਨੇ ਦੀ ਸੰਗਰਾਂਦ ਦੀਆਂ ਸਾਡੇ ਇੱਥੇ ਪਹੁੰਚੇ ਹੋਏ ਸਾਰੇ ਮੈਂਬਰਾਂ ਨੂੰ ਤੇ ਦੇਸ਼ ਵਿਦੇਸ਼ ਵਿੱਚ ਬੈਠ ਰਹੇ ਸਾਡੇ ਜਿੰਨੇ ਵੀ ਮੈਂਬਰ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਅੱਜ ਜਿਹੜੀ ਅਸੀਂ ਸੰਗਰਾਂਦ ਇੱਥੇ ਇਕੱਠੇ ਹੋ ਕੇ ਮਨਾਉਣੇ ਆ, ਇਹ ਕਾਫੀ ਦੇਰ ਤੋਂ ਮਨਾਉਂਦੇ ਆ ਰਹੇ ਆ। ਤੇ ਇਹਦੇ ਬਾਰੇ ਮੈਂ ਸੁਰਿੰਦਰ ਸਿੰਘ ਜੀ ਤੋਂ ਪੁੱਛੂੰਗਾ ਵੀ ਤੁਸੀਂ ਪਾਰਕ ਦੇ ਵਿੱਚ ਸੰਗਰਾਂਦ ਮਨਾਈ ਜਾਂਦੀ ਹੈ, ਇਹਦਾ ਬਾਰੇ ਥੋੜਾ ਸਮਝਾਇਓ ਵੀ ਇਹਦਾ ਕੀ ਕਾਰਨ ਹੈ, ਕਿਉਂਕਿ ਕਈ ਲੋਕਾਂ ਦਾ ਵਿੱਚ ਕੁਐਸਚਨ ਆਏ ਸੀ ਵੀ ਗੁਰਦੁਆਰੇ ਸਾਹਿਬ ਇੱਥੇ ਛੇ ਹੈ, ਛੇ ਤੋਂ ਵੀ ਜ਼ਿਆਦਾ ਹੋ ਗਏ ਹੁਣ ਤਾਂ, ਤੇ ਵੀ ਇਹ ਜਿਹੜੀ ਸੰਗਰਾਂਦ ਹੈ ਇਹ ਤੁਸੀਂ ਗੁਰਦੁਆਰਾ ਸਾਹਿਬ 'ਚ ਜਾ ਕੇ ਕਿਉਂ ਨਹੀਂ ਮਨਾਉਂਦੇ, ਇੱਥੇ ਕਿਉਂ ਮਨਾਈ ਜਾਂਦੀ ਹੈ? ਇਹਦੇ ਬਾਰੇ ਸੁਰਿੰਦਰ ਸਿੰਘ ਜੀ ਦੋ ਮਿੰਟ ਖੜੇ ਹੋ ਕੇ ਦੱਸੋ।
ਆ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਹਾਂ ਜਾਈਏ ਤਹਾਂ ਸੁਹੇਲੇ, ਨਾਨਕ ਹਰ ਆਪੈ ਮੇਲੇ। ਭਾਜੀ, ਜਿਹੜੀ ਸੰਗਰਾਂਦ ਇੱਥੇ ਮਨਾਉਂਦੇ ਆ, ਅਸੀਂ ਇਸ ਕਰਕੇ ਮਨਾਉਂਦੇ ਆ, ਜਿਹੜੇ ਪੇਰੈਂਟਸ ਆਪਣੇ ਬੱਚਿਆਂ ਦੇ ਕੋਲ ਆਏ ਹੋਏ ਨੇ, ਕਿਉਂਕਿ ਗੁਰੂ ਘਰਾਂ ਦੇ ਵਿੱਚ ਸੰਗਰਾਂਦ ਜਿਹੜੀ ਮਨਾਈ ਜਾਣੀ ਆ, ਉਹ ਨੈਕਸਟ ਐਤਵਾਰ ਨੂੰ ਮਨਾਈ ਜਾਣੀ ਆ, ਤੇ ਅਸੀਂ ਦਿਨ ਦੀ ਦਿਨ ਮਨਾਉਂਦੇ ਆ। ਤੇ ਮੋਰ ਓਵਰ ਇਹ ਗੱਲ ਆ ਕਿ ਜਿਹੜੇ ਬਜ਼ੁਰਗ ਮਾਤਾਵਾਂ, ਭੈਣਾਂ, ਵੀਰ, ਜਿਹੜੇ ਬੱਚੇ ਇੱਥੇ ਬੱਚਿਆਂ ਕੋਲ ਆਏ ਹੋਏ ਆ, ਕਿਉਂਕਿ ਉਹ ਆਪ ਨਹੀਂ ਜਾ ਸਕਦੇ ਗੁਰੂ ਘਰਾਂ ਵਿੱਚ, ਉਹਨਾਂ ਉਹ ਬੱਚਿਆਂ ਦੇ ਡਿਪੈਂਡੈਂਟ ਨੇ, ਬੱਚੇ ਉਹਨਾਂ ਨੂੰ ਲੈ ਕੇ ਜਾਣਗੇ, ਉਹ ਐਤਵਾਰ ਨੂੰ ਜਾਂ ਸ਼ਨੀਚਰਵਾਰ ਨੂੰ ਵਿਹਲੇ ਹੁੰਦੇ ਆ। ਤੇ ਇਸ ਕਰਕੇ ਅਸੀਂ ਮਨਾਉਂਦੇ ਆ ਕਿ ਅਸੀਂ ਰਲ ਮਿਲ ਕੇ ਨਾਲੇ ਇੱਕ ਤਾਂ ਗੈਟ ਟੂਗੇਦਰ ਹੋ ਜਾਂਦੀ ਆ, ਇੱਕ ਦੂਜੇ ਨਾਲ ਮੇਲ ਮਿਲਾਪ ਹੋ ਜਾਂਦਾ ਆ, ਤੇ ਅਸੀਂ ਨਾਲੇ ਮਹੀਨੇ ਦਾ ਦਿਨ ਇੱਥੇ ਮਨਾਉਣ ਸੰਗਰਾਂਦ ਦਾ ਦਿਨ ਦਿਹਾੜਾ ਮਨਾ ਲਈਦਾ। ਇਸੇ ਬਹਾਨੇ ਨਾਲ ਆ ਜਿਹੜੀ ਇਕੱਠ ਆ ਇੰਨਾ ਹੋ ਜਾਂਦਾ ਆ, ਕਿਉਂਕਿ ਇਹ ਬਹਾਨਾ ਹੈ ਇੱਕ ਸੰਗਰਾਂਦ ਦਾ, ਮਿਲਣ ਦਾ ਇੱਕ ਦੂਜੇ ਨੂੰ। ਜਿਹੜੇ ਬੱਚੇ ਪੇਰੈਂਟਸ ਇੰਡੀਆ ਤੋਂ ਇੱਥੇ ਆਉਂਦੇ ਆਪਣੇ ਬੱਚਿਆਂ ਕੋਲ, ਉਹ ਕਈ ਵਾਰੀ ਘਰੇ ਬੈਠੇ ਬੋਰ ਹੋ ਜਾਂਦੇ ਆ, ਇੱਥੇ ਇੱਕ ਦੂਜੇ ਨਾਲ ਸਾਂਝ ਪੈ ਜਾਂਦੀ ਆ। ਇਹ ਸਾਂਝ ਦੇ ਨਾਲ ਇੱਕ ਦੂਜੇ ਨਾਲ ਗੱਲਬਾਤ ਹੋ ਜਾਂਦੀ ਹੈ, ਇੱਕ ਦੂਜੇ ਨਾਲ ਨੰਬਰ ਲੈਣ ਦੇਣ ਹੋ ਜਾਂਦਾ ਹੈ, ਤਾਂ ਤਾਂ ਕਿ ਇੱਕ ਦੂਜੇ ਨਾਲ ਮਨ ਹੌਲਾ ਰਹਿੰਦਾ, ਇੱਕ ਦੂਜੇ ਨਾਲ ਇੱਥੇ ਆ ਕੇ ਗੱਲਬਾਤ ਮਾਰਦੇ ਆ। ਮੋਰ ਓਵਰ ਸਾਡੇ ਜਿਹੜੇ ਮਿੱਤਰ ਵੀਰ ਆ ਇੱਥੇ, ਉਹ ਸਾਰੇ ਇੱਥੇ ਬੜਾ ਇੰਜੋਏ ਕਰਦੇ ਆ। ਲਗਭਗ ਬਾਰਾਂ ਸਾਢੇ ਬਾਰਾਂ ਕੁ ਵਜੇ ਆ ਜਾਂਦੇ ਆ, ਢਾਈ ਤਿੰਨ ਵਜੇ ਤੱਕ ਇੱਥੇ ਪੂਰੀ ਮਹਿਫਲ ਲੱਗਦੀ ਆ। ਬੀਬੀਆਂ ਵੀ ਕਈ ਵਾਰੀ ਆ ਜਾਂਦੀਆਂ, ਹੁਣ ਕਿਉਂ ਮੌਸਮ ਵਧੀਆ ਹੋ ਗਿਆ, ਹੁਣ ਬੀਬੀਆਂ ਨੇ ਵੀ ਆਉਣ ਲੱਗ ਪੈਣਾ। ਤੇ ਇਸੇ ਢੰਗ ਨਾਲ ਸ਼ਾਮ ਨੂੰ ਸਾਢੇ ਚਾਰ ਵਜੇ ਤੋਂ ਲੈ ਕੇ ਜਦੋਂ ਤੱਕ ਸੂਰਜ ਛਪ ਛਿਪਦਾ ਉਦੋਂ ਤੱਕ ਵੀ ਇੱਥੇ ਇਕੱਤਰਤਾ ਹੁੰਦੀ ਆ। ਸੋ ਇੱਥੇ ਇਕੱਠੇ ਹੋ ਕੇ ਅਸੀਂ ਆਪਣੇ ਦਿਲ ਦੀਆਂ ਸਾਂਝਾਂ ਵੀ ਪਾਉਂਦੇ ਇੱਕ ਦੂਜੇ ਨਾਲ, ਤੇ ਸਾਡਾ ਜਿਹੜਾ ਸਮਾਂ ਵੀ ਬੜਾ ਵਧੀਆ ਬੀਤਦਾ ਆ। ਇਸ ਕਰਕੇ ਅਸੀਂ ਜਿਹੜੇ ਸੰਗਰਾਂਦ ਜਿਹੜੀ ਇੱਥੇ ਮਗਾਉਂਦੇ ਮਨਾਉਂਦੇ ਆ, ਤਾਂ ਕਿ ਜਿਹੜਾ ਸਾਡਾ ਜਿਹੜਾ ਆ ਸਫਲ ਹੋ ਸਕੇ ਸਮਾਂ ਜਿਹੜਾ ਸਾਡਾ, ਅਸੀਂ ਘਰਾਂ ਦੇ ਵਿੱਚ ਬੈਠ ਕੇ ਅਜਾਈਂ ਗਵਾਉਣਾ, ਉਹ ਰਲ ਮਿਲ ਕੇ ਪਾਠ ਵੀ ਹੋ ਜਾਂਦਾ ਆ। ਤੇ ਪਾਠ ਕਰਨ ਨਾਲ ਕਹਿੰਦੇ ਹੁੰਦੇ ਆ ਭਾਈਚਾਰਾ ਵੱਧਦਾ ਆ ਤੇ ਇੱਕ ਦੂਜੇ ਨਾਲ ਸਾਂਝ- ਸਾਂਝਾਂ ਪੈਂਦੀਆਂ, ਇਸ ਕਰਕੇ ਅਸੀਂ ਇੱਥੇ ਸੰਗਰਾਂਦ ਮਨਾਉਂਦੇ ਆ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮਾਸਟਰ ਜੀ ਨੇ ਬਹੁਤ ਵਧੀਆ ਸਾਨੂੰ ਸੁਝਾਅ ਦਿੱਤਾ ਜੀ, ਇਹ ਦੱਸਿਆ ਵਿਸਥਾਰ ਨਾਲ ਵੀ ਕਿਉਂ ਮਨਾਈ ਜਾਂਦੀ ਹੈ, ਕਿਉਂਕਿ ਜਿਹੜੇ ਬੱਚਿਆਂ ਕੋਲੇ ਪੇਰੈਂਟਸ ਆਏ ਹੁੰਦੇ ਆ, ਬੱਚੇ ਕੰਮਾਂ ਤੇ ਗਏ ਹੁੰਦੇ ਆ, ਪੇਰੈਂਟਸ ਕੋਲੇ ਟਾਈਮ ਨਹੀਂ ਹੁੰਦਾ, ਕੋਈ ਵਹੀਕਲ ਨਹੀਂ ਜਾਣਦੇ, ਚਲਾ ਨਹੀਂ ਸਕਦੇ ਇੱਥੇ, ਤੇ ਇਸ ਕਰਕੇ ਉਹ ਇੱਥੇ ਇਕੱਠੇ ਹੋ ਕੇ ਆਪਦੀ ਸੰਗਰਾਂਦ ਮਨਾਈ ਜਾਂਦੀ ਹੈ। ਇਹ ਗਰੁੱਪ ਨਾਲ ਸਾਡੀਆਂ ਬਹੁਤ ਜ਼ਿਆਦਾ ਸਾਂਝਾਂ ਵੱਧ ਜਾਂਦੀਆਂ ਜੀ। ਜਿਵੇਂ ਹੁਣ ਮੈਂ ਇੰਡੀਆ ਤੋਂ ਵਾਪਸ ਆਇਆ, ਇੰਡੀਆ ਗਿਆ, ਉੱਥੇ ਜਿੰਨੇ ਵੀ ਇੱਥੇ ਗਰੁੱਪ ਵਾਲੇ ਮੈਂਬਰ ਪਹਿਲਾਂ ਇੰਡੀਆ ਬੈਠੇ ਸੀ, ਉਹਨਾਂ ਨੂੰ ਪਤਾ ਲੱਗਿਆ ਇੰਡੀਆ, ਤੇ ਮੇਰੇ ਕੋਲੇ ਫੋਨ ਤੇ ਫੋਨ ਤੇ ਸੁਨੇਹੇ ਸੁਨੇਹੇ ਵੀ ਸਾਨੂੰ ਮਿਲ ਕੇ ਜਾਓ, ਵੀ ਸਾਨੂੰ ਮਿਲ ਕੇ। ਇਹ ਨਵੀਂ ਰਿਲੇਸ਼ਨਸ਼ਿਪ ਸਾਡੀ ਜਿਹੜੀ ਬਣ ਰਹੀ ਹੈ, ਜਿਹਦੇ ਨਾਲ ਹਰ ਇੱਕ ਸ਼ਹਿਰ, ਹਰ ਇੱਕ ਪਿੰਡ, ਹਰ ਇੱਕ ਖੇਤਰ ਦੇ ਵਿੱਚ ਸਾਡਾ ਕੋਈ ਨਾ ਕੋਈ ਜਾਣੂ ਪਛਾਣੂ ਬੈਠਾ। ਜੇ ਕੋਈ ਸਾਨੂੰ ਪ੍ਰੋਬਲਮ ਆ ਜੇ, ਅਸੀਂ ਉਹਨਾਂ ਨੂੰ ਉੱਥੇ ਸਾ- ਬੁਲਾ ਕੇ ਮਿਲ ਸਕਦੇ ਹਾਂ। ਤੇ ਹੁਣ ਅਸੀਂ ਸਾਡੇ ਸੁਰਿੰਦਰ ਸਿੰਘ ਜੀ ਮਾਸਟਰ ਜੀ ਜਾ ਰਹੇ ਆ ਇੰਡੀਆ, ਇਹਨਾਂ ਨੂੰ ਅਸੀਂ ਸ਼ੁਭ ਕਾਮਨਾ ਨਾਲ ਵਿਦਾਇਗੀ ਦਿੰਦੇ ਹਾਂ ਤੇ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਇਹ ਆਪਦਾ ਜੋ ਸਫ਼ਰ ਹੈ ਵਧੀਆ ਤਰੀਕੇ ਨਾਲ ਇਹਨਾਂ ਦਾ ਗੁਜ਼ਰੇ ਤੇ ਆਪਦਾ ਕੰਮ ਕਾਰ ਕਰਕੇ ਸਾਡੇ ਵਿੱਚ ਫੇਰ ਵਾਪਸ ਆਉਣ।
ਕੰਮ ਕਾਰ ਕਰਕੇ ਵਾਪਸ ਸਹੀ ਸਲਾਮਤ ਆ ਜਾਣ।
ਇਹਨਾਂ ਨੇ ਗਰੁੱਪ ਜਿਹੜਾ ਚਲਾਇਆ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਆ ਜੀ। ਇਹਨਾਂ ਦੀ ਇਹ ਗਰੁੱਪ ਜਿਹੜਾ ਬਣਾਉਣ ਦੀ ਦੇਣ ਹੈ ਤੇ ਇਹਨਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ ਜਿਹੜੇ ਸਾਰੀ ਸੰਗਤ ਨੂੰ ਇਕੱਠਾ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸ਼ਰਮਾ ਜੀ, ਬਹੁਤ ਬਹੁਤ।